ਕਿਉਂ ਲੱਗਦਾ ਕਾਂਗਰਸ ਪਾਰਟੀ ਨੂੰ, ਜਦ ਕਿ ਸਰਕਾਰ ਕਹਿੰਦੀ ਇਹ ਨੀਤੀ ਕਿਸਾਨ ਹਿੱਤ 'ਚ ਹੈ, ਤੁਹਾਨੂੰ ਕਿਉਂ ਲੱਗਦਾ ਹੈ ਕਿ ਕਿਸਾਨ ਵਿਰੋਧੀ ਨੀਤੀ ਹੈ?
ਅੱਜ ਸਰਕਾਰ ਕਹਿ ਦਿੰਦੀ 30,000 ਦਵਾਂਗੇ, ਪਹਿਲਾਂ ਕਹਿੰਦੇ ਜੀ ਮਹੀਨਾ, ਫਿਰ ਕਹਿੰਦੇ 50,000 ਦਵਾਂਗੇ, ਹੁਣ ਕਹਿਣ ਲੱਗ ਗਏ ਲੱਖ ਰੁਪਈਆ ਦਵਾਂਗੇ। ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਨੇ, ਉਹ ਲੱਖ ਰੁਪਈਏ 50,000 ਦੇ ਨਾਲ ਕਿਸਾਨ ਦਾ ਢਿੱਡ ਨਹੀਂ ਭਰਨਾ। ਮੈਂ ਸਾਰੇ ਪਿੰਡ-ਪਿੰਡ ਜਾ ਰਿਹਾ, ਹਰ ਕਿਸਾਨਾਂ ਨੂੰ ਮਿਲ ਰਿਹਾ। ਜੇ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੁੰਦੇ ਤਾਂ ਧੱਕੇ ਨਾਲ ਸਰਕਾਰ ਨੂੰ ਅਸੀਂ ਜ਼ਮੀਨ ਨਹੀਂ ਲੈਣ ਦੇਵਾਂਗੇ।
ਸਰਕਾਰ ਕਹਿੰਦੀ ਹੈ ਕਿਸਾਨਾਂ ਦਾ ਜਿਹੜਾ ਆਰਥਿਕ ਬਹੁਤ ਲਾਭ ਹੋਊਗਾ, 1 ਕਰੋੜ ਵਾਲਾ ਕਿੱਲਾ 3 ਕਰੋੜ ਦਾ ਹੋ ਜਾਊਗਾ।
ਆਪਾਂ ਪਿੰਡਾਂ ਦੇ ਵਿੱਚ ਦੇਖਿਆ, ਅਕਸਰ ਦੇਖਦੇ ਹਾਂ, ਜੇ 50 ਬੰਦਿਆਂ ਦੀ ਜ਼ਮੀਨ ਜਿੱਥੇ ਜਿੱਥੇ ਐਕਵਾਇਰ ਹੋਈ ਹੈ, ਐਕਵਾਇਰ ਜਿੱਥੇ ਵੀ ਜ਼ਮੀਨ ਸਰਕਾਰ ਨੇ ਕੀਤੀ ਹੈ, ਉੱਥੇ ਉਹਨਾਂ ਚੋਂ 10 ਬੰਦੇ ਵੀ ਆਪਣੀ ਜ਼ਮੀਨ ਨਹੀਂ ਖਰੀਦ ਸਕਦੇ। ਸਾਹਨੇਵਾਲ ਦੇ ਵਿੱਚ ਜੇ ਇੰਨੀ ਇੰਡਸਟਰੀ ਦੇ ਪਲਾਟ ਉੱਥੇ ਕੱਟ ਦੇਣਗੇ ਤਾਂ ਪਿੰਡਾਂ ਵਾਲਿਆਂ ਨੂੰ ਤਾਂ ਰਹਿਣਾ ਹੀ ਔਖਾ ਹੋ ਜਾਊਗਾ।
ਸਰਕਾਰ ਕਹਿੰਦੀ ਹੈ ਕਿਸਾਨ ਬਹੁਤ ਖੁਸ਼ ਨੇ ਕਿ ਸਰਕਾਰ ਜ਼ਮੀਨਾਂ ਦੇਣੀਆਂ ਚਾਹੁੰਦੇ ਨੇ, ਕਾਂਗਰਸ ਪਾਰਟੀ ਤੇ ਬਾਕੀ ਵਿਰੋਧੀ ਪਾਰਟੀਆਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ।
ਪਤਾ ਨਹੀਂ ਕਿਹੜੇ ਕਿਸਾਨਾਂ ਨੂੰ ਮਿਲ ਰਹੇ ਹੈ ਸਰਕਾਰ ਦੇ ਨੁਮਾਇੰਦੇ। ਸਾਨੂੰ ਤਾਂ ਜਿੰਨੇ ਕਿਸਾਨ ਮਿਲਦੇ ਨੇ, ਕੋਈ ਵੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ।
ਜੇ ਹਲਕਾ ਸਾਹਨੇਵਾਲ ਪੂਰੇ ਪੰਜਾਬ ਵਾਂਗੂ ਇੱਥੇ ਵੀ ਧੱਕੇ ਨਾਲ ਸਰਕਾਰ ਨੇ ਜ਼ਮੀਨ ਨੂੰ ਪੂਲਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਤੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਹੋਊਗਾ, ਕੀ ਸਟੈਪ?
ਸਰਕਾਰ ਭੁੱਲ ਜਵੇ, ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਨਹੀਂ ਕਰਨ ਦੇਵਾਂਗੇ। ਕਾਂਗਰਸ ਪਾਰਟੀ ਡਟ ਕੇ ਕਿਸਾਨਾਂ ਦਾ ਸਾਥ ਦੇਵੇਗੀ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਨੂੰ ਜਿੱਥੇ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨ ਹਿੱਤ ਵਿੱਚ ਆਖਦੇ ਨੇ, ਉੱਥੇ ਹੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਤੇ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਕਿਹਾ ਜਾਇਆ ਕਿ ਜਿਹੜੀ ਕਿਸਾਨ ਵਿਰੋਧੀ ਨੀਤੀ ਹੈ, ਲੈਂਡ ਪੂਲਿੰਗ ਦੇ ਰਾਹੀਂ ਜਿਹੜੀ ਸਰਕਾਰ ਹੈ ਕਿਸਾਨਾਂ ਦੀ ਜ਼ਮੀਨ ਲੁੱਟਣਾ ਚਾਹੁੰਦੀ ਹੈ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਵਿਧਾਨ ਸਭਾ ਹਲਕਾ ਕਾਂਗਰਸ ਪਾਰਟੀ ਦੇ ਇੰਚਾਰਜ ਸਰਦਾਰ Vikram Singh Bajwa ਨੇ। ਗੱਲਬਾਤ ਕਰਦੇ ਹਾਂ ਕਿ ਇਸ ਨੀਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਕੀ ਲੱਗਦਾ, ਕਿਉਂ ਇਹਨਾਂ ਨੂੰ ਲੱਗਦਾ ਕਿ ਇਹ ਨੀਤੀ ਹੈ ਜਿਹੜੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਉਂ ਲੱਗਦਾ ਕਾਂਗਰਸ ਪਾਰਟੀ ਨੂੰ, ਜਦ ਕਿ ਸਰਕਾਰ ਕਹਿੰਦੀ ਇਹ ਨੀਤੀ ਕਿਸਾਨ ਹਿੱਤ 'ਚ ਹੈ, ਤੁਹਾਨੂੰ ਕਿਉਂ ਲੱਗਦਾ ਕਿ ਕਿਸਾਨ ਵਿਰੋਧੀ ਨੀਤੀ ਹੈ?
ਦੇਖੋ, ਸਾਹਨੇਵਾਲ ਦੇ ਵਿੱਚ ਹਰ ਪਿੰਡ ਦੇ ਵਿੱਚ ਮੈਂ ਗਿਆ ਔਰ ਬਹੁਤ ਸਾਰੇ ਕਿਸਾਨਾਂ ਨੂੰ ਮੈਂ ਮਿਲਿਆ। ਪਿਛਲੇ ਦਿਨਾਂ ਦੇ ਵਿੱਚ ਧਰਨਾ ਦਿੱਤਾ ਸੀ ਗਲਾਡਾ ਦਫ਼ਤਰ ਅੱਗੇ ਕਾਂਗਰਸ ਪਾਰਟੀ ਨੇ, ਜਿਹਦੇ ਵਿੱਚ ਲੁਧਿਆਣੇ ਦੇ ਨਾਲ ਜਿਹੜੇ ਸਾਰੇ ਮੁੱਲਾਂਪੁਰ, ਦਾਖਾ, ਗਿੱਲ ਜਿੰਨੇ ਹਲਕਿਆਂ ਦੀ ਜ਼ਮੀਨ ਅਕਵਾਇਰ ਕਰਨ ਦੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਸੋ ਕੋਈ ਵੀ ਕਿਸਾਨ ਆਪਣੀ ਜ਼ਮੀਨ ਦੇਣੀ ਨਹੀਂ ਚਾਹੁੰਦਾ। ਤਾਂ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੋਈ ਧੱਕਾ ਨਹੀਂ ਕਰਦੇ। ਸਾਹਨੇਵਾਲ ਦੇ ਵਿੱਚ ਵੀ 40-45 ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਲਿਸਟਾਂ ਆ ਰਹੀਆਂ ਨੇ ਸੋਸ਼ਲ ਮੀਡੀਆ 'ਤੇ ਕਿ ਇੰਨੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਗੌਰਮੈਂਟ ਜਿਹੜੀ ਆ ਆਈ ਜ਼ੋਨ ਵਾਸਤੇ, ਇੰਡਸਟਰੀ ਜ਼ੋਨ ਵਾਸਤੇ ਅਕਵਾਇਰ ਕਰੂਗੀ। ਬਹੁਤ ਸਾਰੇ ਕਿਸਾਨਾਂ ਨਾਲ ਮੇਰੀ ਗੱਲ ਹੋਈ। ਕੋਈ ਵੀ ਕਿਸਾਨ ਚਾਹੁੰਦੇ ਕਿ ਅਸੀਂ ਉੱਜੜ ਜਾਂਗੇ ਜੇ ਸਾਡੀ ਜ਼ਮੀਨ ਸਰਕਾਰ ਨੇ ਅਕਵਾਇਰ ਕੀਤੀ, ਕਿਉਂਕਿ ਜੇ ਜ਼ਮੀਨ ਅੱਜ ਸਰਕਾਰ ਕਹਿ ਦਿੰਦੀ 30,000 ਦੇਵਾਂਗੇ, ਪਹਿਲਾਂ ਕਹਿੰਦੇ ਜੀ ਮਹੀਨਾ, ਫਿਰ ਕਹਿੰਦੇ 50,000 ਦੇਵਾਂਗੇ, ਹੁਣ ਕਹਿਣ ਲੱਗ ਗਏ ਲੱਖ ਰੁਪਈਆ ਦੇਵਾਂਗੇ। ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਨੇ, ਉਹ ਲੱਖ ਰੁਪਈਏ 50,000 ਦੇ ਨਾਲ ਕਿਸਾਨ ਦਾ ਢਿੱਡ ਨਹੀਂ ਭਰਨਾ। ਅੱਜ ਉਹ ਸ਼ੁਰੂ ਕਰਨਗੇ, 3-4 ਸਾਲ ਲੱਗ ਜਾਣੇ ਨੇ ਉਹਨਾਂ ਨੂੰ ਜਾ ਕੇ, ਕਦੋਂ ਜਾ ਕੇ ਉਹਨਾਂ ਨੂੰ ਪਲਾਟ ਜਿਹੜੀ ਆ ਉਹ ਸਰਕਾਰ ਦਊਗੀ। ਉਸ ਟਾਈਮ ਤੱਕ ਉਹ ਕਹਿੰਦੇ ਵੀ ਹੋਰ ਪਾਸੇ ਜ਼ਮੀਨ ਲੈ ਸਕਦੇ ਨੇ। ਕਿਸਾਨਾਂ ਦੀ ਜਿਹੜੀ ਦੂਜੇ ਪਾਸੇ ਜਾਣਗੇ, ਕਿਤੇ ਜ਼ਮੀਨਾਂ ਲੱਭਣਗੇ, ਉਹ ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਉਦੋਂ ਨੂੰ ਵੱਧ ਜਾਣਗੇ, ਸ਼ਾਇਦ ਕਿਸਾਨ ਉਹ ਜ਼ਮੀਨ ਖਰੀਦ ਨਹੀਂ ਸਕਦੇ। ਆਪਾਂ ਪਿੰਡਾਂ ਦੇ ਵਿੱਚ ਦੇਖਿਆ, ਅਕਸਰ ਦੇਖਦੇ ਹਾਂ, ਜੇ 50 ਬੰਦਿਆਂ ਦੀ ਜ਼ਮੀਨ ਜਿੱਥੇ ਜਿੱਥੇ ਅਕਵਾਇਰ ਹੋਈ ਹੈ, ਅਕਵਾਇਰ ਜਿੱਥੇ ਵੀ ਜ਼ਮੀਨ ਸਰਕਾਰ ਨੇ ਕੀਤੀ ਹੈ, ਉੱਥੇ ਉਹਨਾਂ ਚੋਂ 10 ਬੰਦੇ ਵੀ ਆਪਣੀ ਜ਼ਮੀਨ ਨਹੀਂ ਖਰੀਦ ਸਕਦੇ। ਮੋਹਾਲੀ ਦੇ ਕੋਲ ਮੈਨੂੰ ਬਹੁਤ ਬੰਦੇ ਮਿਲੇ ਨੇ ਜਿਨ੍ਹਾਂ ਦੀ ਜ਼ਮੀਨ 1.5 ਕਰੋੜ ਨੂੰ ਅਕਵਾਇਰ ਹੋਈ ਸੀ, ਪੈਸੇ ਦਿੱਤੇ ਸੀ ਉਸ ਟਾਈਮ 'ਤੇ ਗੌਰਮੈਂਟ ਨੇ, ਪਰ ਉਹ ਲੋਕਾਂ ਨੇ ਆਪਾਂ ਦੇਖਿਆ ਕਿ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ ਕਿਸੇ ਨੇ ਕਾਰ ਲੈ ਲਈ ਵਿਚਾਰਿਆਂ ਨੇ, ਕਿਸੇ ਨੇ ਘਰ ਬਣਾ ਲਿਆ। ਅੱਜ ਉਹ ਬਿਲਕੁਲ ਕੋਈ ਕਾਰੋਬਾਰ ਨਹੀਂ ਉਹਨਾਂ ਦੇ ਕੋਲੇ, ਔਰ ਉਹ ਜ਼ਮੀਨਾਂ ਦੇ ਰੇਟ ਅੱਜ 40-40 ਕਰੋੜ ਨੂੰ ਕਿੱਲਾ ਹੋਏ ਹੋਏ ਨੇ। ਸੋ ਉਸ ਨੂੰ ਦੇਖਦੇ ਹੋਏ ਕਿਸਾਨ ਚਾਹੁੰਦੇ ਨਹੀਂ ਕਿ ਸਾਡੀ ਜ਼ਮੀਨ ਜਿਹੜੀ ਸਰਕਾਰ ਲਵੇ, ਕਿਉਂਕਿ ਇੰਨੇ ਪਿੰਡਾਂ ਦੀ ਵਸੋਂ ਆ। ਆਪਾਂ ਵੀ ਦੇਖਦੇ ਹਾਂ ਕਿ ਸਾਹਨੇਵਾਲ ਦੇ ਵਿੱਚ ਜੇ ਇੰਨੀ ਇੰਡਸਟਰੀ ਦੇ ਪਲਾਟ ਉੱਥੇ ਕੱਟ ਦੇਣਗੇ ਤਾਂ ਪਿੰਡਾਂ ਵਾਲਿਆਂ ਨੂੰ ਤਾਂ ਰਹਿਣਾ ਹੀ ਔਖਾ ਹੋ ਜਾਊਗਾ। ਇੰਨਾ ਪ੍ਰਦੂਸ਼ਣ, ਇੰਨਾ ਪਾਣੀ ਥੱਲੇ ਵਾਲਾ ਗੰਦਾ ਹੋ ਜਾਊਗਾ, ਤਾਂ ਇੰਨੀ ਵੱਡੀ ਆਬਾਦੀ ਜਿਹੜੀ ਉੱਥੇ ਰਹਿ ਰਹੀ ਹੈ, ਸਰਕਾਰ ਨੂੰ ਚਾਹੀਦਾ ਕਿਸੇ ਖਾਲੀ ਜਗ੍ਹਾ 'ਤੇ, ਬੰਜਰ ਜ਼ਮੀਨ ਹੈ ਜਿੱਥੇ ਆਮ ਕਹਾਵਤਾਂ ਨੇ ਕਿ ਝੋਟੇ ਦੇ ਸਿਰ ਵਰਗੀ ਜ਼ਮੀਨ ਹੈ, ਜਿੱਥੇ ਕਿ ਫਸਲ ਪੂਰੀ ਹੁੰਦੀ ਹੈ, ਉਹ ਜ਼ਮੀਨ ਅਕਵਾਇਰ ਨਹੀਂ ਕਰਨੀ ਚਾਹੀਦੀ। ਜਿੱਥੇ ਕਿਤੇ ਬੰਜਰ ਜ਼ਮੀਨਾਂ ਨੇ, ਰੋੜੇ ਵਾਲੀਆਂ ਜ਼ਮੀਨਾਂ ਨੇ, ਉੱਥੇ ਜਾ ਕੇ ਜੇ ਸਰਕਾਰ ਕੋਈ ਇੰਡਸਟਰੀ ਜਾਂ ਕਿਸੇ ਨੂੰ ਬੜਾਵਾ ਦੇਣਾ ਚਾਹੁੰਦੀ ਹੈ, ਉਹੋ ਜਿਹੀ ਜਗ੍ਹਾ ਅਕਵਾਇਰ ਕਰਨੀ ਚਾਹੀਦੀ ਹੈ।
ਪਰ ਸਰਕਾਰ ਕਹਿੰਦੀ ਹੈ ਕਿਸਾਨਾਂ ਦਾ ਜਿਹੜਾ ਆਰਥਿਕ ਬਹੁਤ ਲਾਭ ਹੋਊਗਾ, 1 ਕਰੋੜ ਵਾਲਾ ਕਿੱਲਾ 3 ਕਰੋੜ ਦਾ ਹੋ ਜਾਊਗਾ।
ਕਿਸਾਨਾਂ ਨੂੰ ਬੈਟਰ ਪਤਾ ਸਰਕਾਰ ਨਾਲੋਂ। ਤੁਸੀਂ ਪਿੰਡ ਦੇ ਵਿੱਚ ਬਹੁਤ ਪਿੰਡਾਂ ਦੇ ਵਾਸਤੇ ਲੋਕ ਮੇਰੇ ਕੋਲ ਆਏ ਨੇ ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ? ਔਰ ਕੋਈ ਵੀ ਮੰਨਿਆ ਨਹੀਂ ਹੈਗਾ ਕਿ ਅਸੀਂ ਜ਼ਮੀਨ ਦੇਣਾ ਚਾਹੁੰਦੇ ਹਾਂ। ਹਰ ਕੋਈ ਕਹਿੰਦੇ ਨੇ ਅਸੀਂ ਦਾਦੇ ਪੜਦਾਦਿਆਂ ਤੋਂ ਲੈ ਕੇ ਇਹ ਸਾਡੀ ਜ਼ਮੀਨ ਹੈ, ਇਮੋਸ਼ਨਲੀ ਜੁੜੇ ਹੋਏ ਨੇ ਜ਼ਮੀਨਾਂ ਦੇ ਨਾਲ, ਔਰ ਉਹਨਾਂ ਨੂੰ ਲੱਗਦਾ ਨਹੀਂ ਅੱਗੇ ਸਾਡਾ ਕੋਈ ਫਿਊਚਰ ਹੈਗਾ ਆ ਕਿ ਜਿਹੜੀ ਜੇ ਸਾਡੀ ਜ਼ਮੀਨ, ਉਹ ਤਾਂ ਵਿਚਾਰੇ ਇਸ ਚਿੰਤਤ ਨੇ ਇਸ ਗੱਲੋਂ ਕਿ ਜੇ ਜ਼ਮੀਨ ਸਾਡੀ ਸਰਕਾਰ ਨੇ ਲੈ ਲਈ ਤਾਂ ਅਸੀਂ ਕੀ ਕਰਾਂਗੇ। ਅੱਜ ਪਿੰਡਾਂ ਦੇ ਵਿੱਚ ਉਹਨਾਂ ਨੂੰ ਰੋਟੀ ਸਵਾਦ ਨਹੀਂ ਲੱਗਦੀ ਇਹੋ ਜਿਹੀਆਂ ਸਰਕਾਰ ਦੀਆਂ ਗੱਲਾਂ ਸੁਣ ਕੇ। ਪਰ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ। ਇਹ ਨਹੀਂ ਵੀ ਇੱਕ ਵਾਰੀ ਦੋ ਵਾਰੀ ਧਰਨਾ ਦਵਾਂਗੇ, ਜਿੱਥੇ ਲੋੜ ਪਈ ਐਂਡ ਤੱਕ ਜਾਵਾਂਗੇ। ਜੇ ਸਰਕਾਰ ਜ਼ਮੀਨ ਨਹੀਂ ਦੇਣਾ ਚਾਹੁੰਦੇ ਤਾਂ ਅਸੀਂ ਧੱਕੇ ਨਾਲ ਸਰਕਾਰ ਨੂੰ ਜ਼ਮੀਨ ਲੈਣ ਨਹੀਂ ਦਿੰਦੇ।
ਪਰ ਸਰਕਾਰ ਕਹਿੰਦੀ ਹੈ ਕਿਸਾਨ ਬਹੁਤ ਖੁਸ਼ ਨੇ ਕਿ ਸਰਕਾਰ ਜ਼ਮੀਨਾਂ ਦੇਣੀਆਂ ਚਾਹੁੰਦੇ ਨੇ, ਕਾਂਗਰਸ ਪਾਰਟੀ ਤੇ ਬਾਕੀ ਵਿਰੋਧੀ ਪਾਰਟੀਆਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ।
ਪਤਾ ਨਹੀਂ ਕਿਹੜੇ ਕਿਸਾਨਾਂ ਨੂੰ ਮਿਲ ਰਹੇ ਹੈ ਸਰਕਾਰ ਦੇ ਨੁਮਾਇੰਦੇ। ਸਾਨੂੰ ਤਾਂ ਜਿੰਨੇ ਕਿਸਾਨ ਮਿਲਦੇ ਨੇ ਕੋਈ ਵੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਅੱਜ। ਸਾਰੇ ਚਾਹੁੰਦੇ ਕਿ ਸਾਡੀ ਜ਼ਮੀਨ ਆ ਜਿਹੜੀ ਸਾਡੇ ਕੋਲ, ਇੱਕ ਮਾਂ ਦੀ ਤਰ੍ਹਾਂ ਆਪਣੀ ਜ਼ਮੀਨ ਨੂੰ ਕਿਸਾਨ ਸਮਝਦਾ, ਔਰ ਉਹ ਚਾਹੁੰਦੇ ਨੇ ਕਿ ਸਾਡੀ ਜ਼ਮੀਨ ਆ ਜਿਹੜੀ ਐਕਵਾਇਰ ਨਾ ਹੋਵੇ।
ਜੇ ਹਲਕਾ ਸਾਹਨੇਵਾਲ ਪੂਰੇ ਪੰਜਾਬ ਵਾਂਗੂ ਇੱਥੇ ਵੀ ਧੱਕੇ ਨਾਲ ਸਰਕਾਰ ਨੇ ਜ਼ਮੀਨ ਨੂੰ ਪੂਲਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਤੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਹੋਊਗਾ, ਕੀ ਸਟੈਪ ਹੋਊਗਾ?
ਅਸੀਂ ਕਿਸਾਨਾਂ ਦੇ ਨਾਲ ਹੈ, ਸਾਰੇ ਪਿੰਡਾਂ ਵਾਲਿਆਂ ਦੇ ਨਾਲ ਹੈ, ਜਿੱਥੇ ਕਿਤੇ ਕਹਿਣਗੇ ਉਹਨਾਂ ਦੇ ਨਾਲ ਸਾਰਿਆਂ ਤੋਂ ਅੱਗੇ Vikram Singh Bajwa ਖੜੂਗਾ ਕਿਸਾਨਾਂ ਵਾਸਤੇ। ਔਰ ਇਹ ਨਹੀਂ ਕੋਈ ਇੱਕ ਦਿਨ ਵਾਸਤੇ, ਜਿੰਨੇ ਦਿਨ ਵਾਸਤੇ ਕਹਿਣਗੇ ਹਰ ਜਗ੍ਹਾ ਤੇ ਕਿਸਾਨਾਂ ਦਾ ਸਾਥ ਦਊ। ਪੂਰੀ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਹੈ। ਔਰ ਕਿਸਾਨਾਂ ਦੀ ਜ਼ਮੀਨ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਬਰੀ ਨਹੀਂ ਖੋਹਣ ਦੇਵਾਂਗੇ, ਅਸੀਂ ਕਿਸਾਨਾਂ ਦੇ ਨਾਲ ਖੜਾਂਗੇ। ਸਰਕਾਰ ਭੁੱਲ ਜਵੇ, ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਅਕਵਾਇਰ ਨਹੀਂ ਕਰਨ ਦੇਵਾਂਗੇ। ਕਾਂਗਰਸ ਪਾਰਟੀ ਡਟ ਕੇ ਕਿਸਾਨਾਂ ਦਾ ਸਾਥ ਦੇਵੇਗੀ। ਮੈਂ ਸਾਰੇ ਪਿੰਡ-ਪਿੰਡ ਜਾ ਰਿਹਾ, ਹਰ ਕਿਸਾਨਾਂ ਨੂੰ ਮਿਲ ਰਿਹਾ। ਜੇ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੁੰਦੇ ਤਾਂ ਧੱਕੇ ਨਾਲ ਸਰਕਾਰ ਨੂੰ ਅਸੀਂ ਜ਼ਮੀਨ ਨਹੀਂ ਲੈਣ ਦੇਵਾਂਗੇ। ਕਿਸਾਨਾਂ ਦੇ ਨਾਲ ਡਟ ਕੇ ਖੜਾਂਗੇ ਅਸੀਂ।
ਇਹ ਸਾਡੇ ਨਾਲ ਹਲਕਾ ਸਾਹਨੇਵਾਲ ਦੇ ਇੰਚਾਰਜ Vikramsinghbajwa ਸੀਗੇ, ਜਿਹੜੇ ਕਹਿੰਦੇ ਕਿ ਮੈਂ ਪਿੰਡ-ਪਿੰਡ ਜਾ ਰਿਹਾ, ਕਿਸਾਨਾਂ ਦੀ ਰਾਏ ਲਈ ਜਾ ਰਹੀ ਹੈ, ਕਿਸਾਨਾਂ ਤੋਂ ਪੁੱਛਿਆ ਜਾ ਰਿਹਾ ਕਿ ਉਹਨਾਂ ਦੀ ਇੱਛਾ ਕੀ ਹੈ, ਉਹ ਜ਼ਮੀਨ ਦੇਣਾ ਚਾਹੁੰਦੇ ਨੇ ਕਿ ਨਹੀਂ ਦੇਣਾ ਚਾਹੁੰਦੇ, ਜਦ ਕਿ ਬਹੁਤੇ ਕਿਸਾਨ ਆਪਣੀਆਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ ਅਤੇ ਉਹ ਵੀ ਤੇ ਉਹਨਾਂ ਦੀ ਕਾਂਗਰਸ ਪਾਰਟੀ ਵੀ ਸਰਕਾਰ ਨੂੰ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਖੋਹਣ ਨਹੀਂ ਦੇਣਗੇ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।